Punjab ਸਰਕਾਰ ਵੱਲੋਂ ਚਲਾਈ ਗਈ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਅੱਜ ਸਵੇਰੇ ਵਿਧਾਨ ਸਭਾ ਹਲਕਾ ਗੁਰਦਾਸਪੁਰ ਤੋਂ ਸ਼ਰਧਾਲੂਆਂ ਨੂੰ ਬੱਸ ਰਾਹੀਂ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਰਵਾਨਾ ਕੀਤਾ ਗਿਆ ਹੈ। ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਵਧੀਕ ਡਿਪਟੀ ਕਮਿਸ਼ਨਰ ਰਵਿੰਦਰਪਾਲ ਸਿੰਘ ਸੰਧੂ, ਸਕੱਤਰ ਜ਼ਿਲ੍ਹਾ ਪ੍ਰੀਸ਼ਦ ਜਿੰਦਰਪਾਲ ਸਿੰਘ ਨੇ ਸਾਂਝੇ ਤੌਰ ਤੇ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ ਅਤੇ ਸ਼ਰਧਾਲੂਆਂ ਦੀ ਸੁਰੱਖਿਅਤ ਯਾਤਰਾ ਦੀ ਕਾਮਨਾ ਕੀਤੀ ਹੈ। ਇਸ ਮੌਕੇ ਚੇਅਰਮੈਨ ਰਮਨ ਬਹਿਲ ਨੇ ਦੱਸਿਆ ਕਿ ਅੱਜ ਨੈਣਾ ਦੇਵੀ, ਸ਼੍ਰੀ ਅਨੰਦਪੁਰ ਸਾਹਿਬ, ਜਵਾਲਾ ਜੀ ਅਤੇ ਚਿੰਤਪੂਰਨੀ ਦੇ ਦਰਸ਼ਨਾਂ ਲਈ 43 ਸ਼ਰਧਾਲੂਆਂ ਨੂੰ ਬੱਸ ਰਾਹੀਂ ਰਵਾਨਾ ਕੀਤਾ ਗਿਆ। ਉਹਨਾਂ ਦੱਸਿਆ ਕਿ ਅੱਜ ਪੰਜਾਬ ਰੋਡਵੇਜ਼ ਦੀ ਲਗਜ਼ਰੀ ਬੱਸ ਸਭ ਤੋਂ ਪਹਿਲਾਂ ਸ਼੍ਰੀ ਨੈਣਾ ਦੇਵੀ ਜਾਵੇਗੀ ਅਤੇ ਜਿੱਥੇ ਸ਼ਰਧਾਲੂ ਮਾਤਾ ਦੇ ਦਰਬਾਰ ਵਿੱਚ ਮੱਥਾ ਟੇਕਣਗੇ। ਇਸ ਤੋਂ ਬਾਅਦ ਯਾਤਰਾ ਦਾ ਅਗਲਾ ਮੁਕਾਮ ਸ਼੍ਰੀ ਅਨੰਦਪੁਰ ਸਾਹਿਬ ਹੋਵੇਗਾ, ਜਿੱਥੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਤੇ ਹੋਰ ਗੁਰਧਾਮਾਂ ਦੇ ਦਰਸ਼ਨਾਂ ਉਪਰੰਤ ਰਾਤ ਦਾ ਠਹਿਰਾਅ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕੀਤਾ ਜਾਵੇਗਾ। ਸ਼੍ਰੀ ਬਹਿਲ ਨੇ ਅੱਗੇ ਦੱਸਿਆ ਕਿ ਅਗਲੇ ਦਿਨ ਬੱਸ ਯਾਤਰਾ ਸ਼੍ਰੀ ਜਵਾਲਾ ਜੀ ਅਤੇ ਮਾਤਾ ਚਿੰਤਪੂਰਨੀ ਦੇ ਦਰਸ਼ਨ ਕਰਕੇ ਸ਼ਾਮ ਨੂੰ ਵਾਪਸ ਗੁਰਦਾਸਪੁਰ ਜਾਵੇਗੀ। ਉਹਨਾਂ ਦੱਸਿਆ ਕਿ ਯਾਤਰਾ ਦੌਰਾਨ ਆਉਣ ਜਾਣ ਅਤੇ ਠਹਿਰਨ ਦੇ ਸਾਰੇ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ। ਚੇਅਰਮੈਨ ਰਮਨ ਬਹਿਲ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਿਰਧਾਰਤ ਸਮਾਂ ਸਾਰਣੀ ਅਨੁਸਾਰ ਹਰ ਵਿਧਾਨ ਸਭਾ ਹਲਕੇ ਤੋਂ ਸ਼ਰਧਾਲੂਆਂ ਨੂੰ ਬੱਸਾਂ ਅਤੇ ਰੇਲ ਗੱਡੀਆਂ ਰਾਹੀਂ ਪੰਜਾਬ ਅਤੇ ਦੇਸ਼ ਦੇ ਵੱਖ-ਵੱਖ ਰਾਜਾਂ ਵਿੱਚ ਸਥਿਤ ਧਾਰਮਿਕ ਸਥਾਨਾਂ ਦੀ ਮੁਫਤ ਯਾਤਰਾ ਕਰਵਾਉਣ ਦੀ ਯੋਜਨਾ ਸ਼ੁਰੂ ਕੀਤੀ ਗਈ ਹੈ। ਅੱਜ ਪਹਿਲੀ ਬੱਸ ਗੁਰਦਾਸਪੁਰ ਤੋਂ ਰਵਾਨਾ ਹੋਈ ਹੈ। ਦੇਖੋ ਪੂਰੀ ਖਬਰ।
ਅੱਜ ਗੁਰਦਾਸਪੁਰ ਲਈ ਇੱਕ ਖੁਸ਼ੀ ਦਾ ਮੁਕਾਮ ਹੈ ਕਿ ਪੰਜਾਬੀਆਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦੇ ਹੋਏ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਮੁੱਖ ਮੰਤਰੀ ਤੀਰਥ ਯਾਤਰਾ ਸਾਰੇ ਸੂਬੇ ਦੇ ਵਿੱਚ ਸ਼ੁਰੂ ਕੀਤੀ ਆ ਔਰ ਇਸ ਯਾਤਰਾ ਨੂੰ ਅੱਜ ਗੁਰਦਾਸਪੁਰ ਤੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਹਿਯੋਗ ਨਾਲ ਸਾਡੇ ADC development ਔਰ ਸੈਕਟਰੀ ਜ਼ਿਲ੍ਹਾ ਪਰਿਸ਼ਦ ਔਰ ਬਾਕੀ BDO ਸਾਹਿਬ ਔਰ ਬਾਕੀ ਸਾਰੇ ਐਡਮਿਨਿਸਟ੍ਰੇਸ਼ਨ ਦੇ ਮੈਂਬਰ ਸਾਹਿਬਾਨ ਇੱਥੇ ਹਾਜ਼ਰ ਨੇ। ਅੱਜ ਇਹਨਾਂ ਸ਼ਰਧਾਂਜੂਆਂ ਨੂੰ ਇਸ ਤੀਰਥ ਯਾਤਰਾ ਦਾ ਆਗਾਜ਼ ਗੁਰਦਾਸਪੁਰ ਦੇ ਪੁਰਾਣੇ ਬੱਸ ਸਟੈਂਡ ਤੋਂ ਕਰ ਰਹੇ ਆ। ਮੈਂ ਇਲਾਕੇ ਵੱਲੋਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਧੰਨਵਾਦ ਦਿੰਦਾ, ਉਹਨਾਂ ਦਾ ਸ਼ੁਕਰੀਆ ਕਰਦਾ ਕਿ ਉਹਨਾਂ ਨੇ ਇਹ ਜਿਹੜੀ ਲੋਕਾਂ ਦੀ ਇੱਕ ਬਹੁਤ ਵੱਡੀ ਮੰਗ ਸੀਗੀ, ਉਸ ਨੂੰ ਪੂਰਾ ਕੀਤਾ। ਔਰ ਇਸ ਤੀਰਥ ਯਾਤਰਾ ਦੀ ਖੂਬੀ ਇਹ ਆ ਕਿ ਇਹਦੇ ਵਿੱਚ ਕੋਈ ਵਿਤਕਰਾ ਨਹੀਂ ਰੱਖਿਆ ਗਿਆ। ਹਰ ਵਰਗ, ਅਮੀਰ ਗਰੀਬ, ਜਾਤ ਪਾਤ ਤੋਂ ਉੱਪਰ ਉੱਠ ਕੇ ਜਿੱਥੇ ਜਿੱਥੇ ਕਿਸੇ ਦੀ ਸ਼ਰਧਾ, ਉੱਥੇ ਨਤਮਸਤਕ ਹੋਣ ਲਈ ਇਹ ਸਾਰੀ ਸਹੂਲਤ ਜਿਹੜੀ ਆ ਅੱਜ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ, ਜਿਹਦੇ ਵਿੱਚ ਬਹੁਤ ਵਧੀਆ ਲਗਜ਼ਰੀ ਕੋਚ ਬੱਸ ਦਾ ਇੰਤਜ਼ਾਮ ਕੀਤਾ ਗਿਆ।
ਔਰ ਸਾਰੇ ਸ਼ਰਧਾਂਜਲੂਆਂ ਨੂੰ ਇੱਕ ਇੱਕ ਕਿੱਟ ਜਿਹੜੀ ਆ ਮੁਹੱਈਆ ਕਰਾਈ ਗਈ ਆ। ਔਰ ਕਿੱਟ 'ਚ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਇੱਕ ਕੰਬਲ, ਇੱਕ ਸਰਾਣਾ, ਸਾਬਣ, ਤੇਲ, ਮਾਲਾ, ਛਤਰੀ, ਹਰ ਚੀਜ਼ ਅਵੇਲੇਬਲ ਆ। ਔਰ ਇਹਨਾਂ ਸ਼ਰਧਾਂਜਲੂਆਂ ਦੇ ਰਹਿਣ ਦਾ ਬਹੁਤ ਬਖੂਬੀ ਦੇ ਨਾਲ ਪ੍ਰਬੰਧ ਆ, ਖਾਣੇ ਪੀਣੇ ਦਾ ਪ੍ਰਬੰਧ ਆ ਔਰ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ। ਮੈਂ ਸਮਝਣਾ ਕਿ ਆਹ ਜਿਹੜਾ ਉਪਰਾਲਾ ਪੰਜਾਬ ਸਰਕਾਰ ਦਾ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਬਹੁਤ ਬਖੂਬੀ ਦੇ ਨਾਲ ਲੋਕਾਂ ਲਈ ਸਹਾਈ ਹੋ ਰਹੀ ਆ। ਅੱਜ ਲੋਕਾਂ ਦੇ ਮਨਾਂ ਦੇ ਵਿੱਚ ਚਾਅ ਹੈ, ਜਿੱਥੇ ਲੋਕ ਕਈ ਵਾਰ ਖਰਚੇ ਤੋਂ ਗੁਰੇਜ਼ ਕਰ ਜਾਂਦੇ ਸੀਗੇ, ਉਹ ਸੋਚਦੇ ਸੀਗੇ ਵੀ ਸਾਡੇ ਸ਼ਰਧਾ ਦਾ ਚਿੰਨ੍ਹ ਹੈ, ਅਸੀਂ ਕਿਵੇਂ ਜਾਵਾਂਗੇ ਉੱਥੇ। ਅੱਜ ਮੁੱਖ ਮੰਤਰੀ ਨੇ ਰਾਹ ਪੱਧਰਾ ਕਰਕੇ ਹਰ ਇੱਕ ਲਈ ਸਹੂਲਤ ਜਿਹੜੀ ਆ ਉਹ ਦੇਤੀ ਆ, ਭਾਵੇਂ ਅਮੀਰ ਆਵੇ ਭਾਵੇਂ ਗਰੀਬ ਆਵੇ, ਕੋਈ ਜਾਤ ਪਾਤ ਤੋਂ ਧਿਆਨ ਨਹੀਂ ਰੱਖਿਆ। ਔਰ ਇਹ ਜਿਹੜੀ ਸਕੀਮ ਹੈ ਅੱਜ ਗੁਰਦਾਸਪੁਰ 'ਚ ਉਹਦਾ ਆਗਾਜ਼ ਕਰ ਰਹੇ ਆ। ਇਹ ਜਿਹੜੀ ਬੱਸ ਸਾਡੀ ਆ 2 ਦਿਨ ਵਾਸਤੇ ਇਹ ਯਾਤਰਾ ਹੈਗੀ ਆ। ਅੱਜ ਇੱਥੋਂ ਚੱਲ ਕੇ ਸਭ ਤੋਂ ਪਹਿਲਾਂ ਮਾਤਾ ਚਿੰਤਪੁਰਨੀ, ਫਿਰ ਉਸ ਤੋਂ ਬਾਅਦ ਜਵਾਲਾ ਜੀ, ਉਸ ਤੋਂ ਬਾਅਦ ਨੈਣਾ ਦੇਵੀ ਔਰ ਉਸ ਤੋਂ ਬਾਅਦ ਨਾਈਟ ਸਟੇ ਅਨੰਦਪੁਰ ਸਾਹਿਬ ਕਰਕੇ ਇਹ ਵਾਪਸ ਆਊਗੀ। ਔਰ ਅੱਜ ਗੁਰਦਾਸਪੁਰ ਦੇ ਲੋਕ ਵੱਖ-ਵੱਖ ਪਿੰਡਾਂ 'ਚੋਂ, ਸ਼ਹਿਰਾਂ ਦੇ ਵਿੱਚੋਂ ਬੀਬੀਆਂ, ਸਾਰੇ ਬੰਦੇ, ਬੱਚੇ, ਅੱਜ ਇਹ ਸਭ ਇਸ ਯਾਤਰਾ ਦਾ ਜਿਹੜਾ ਲਾਭ ਉਠਾ ਰਹੇ ਆ। ਔਰ ਮੈਂ ਸਮਝਣਾ ਕਿ ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਇਹ ਗੱਲ ਹੋਈ ਆ ਜਿੱਥੇ ਲੋਕ, ਕਿਉਂਕਿ ਸਾਡਾ ਮੁਲਕ ਰਿਸ਼ੀਆਂ, ਮੁਨੀਆਂ, ਤਪਸਵੀਆਂ, ਸੰਤਾਂ, ਪੈਗੰਬਰਾਂ, ਪੀਰਾਂ ਦੀ ਧਰਤੀ ਆ ਔਰ ਲੋਕਾਂ ਦਾ ਵਿਸ਼ਵਾਸ ਆ ਪਰਮਾਤਮਾ ਦੇ ਉੱਪਰ। ਉਸ ਵਿਸ਼ਵਾਸ ਨੂੰ ਅੱਜ ਦੁਬਾਰਾ ਮੈਂ ਸਮਝਣਾ ਵੀ ਲੋਕਾਂ ਦੇ ਵਿੱਚ ਇੱਕ ਜਾਗ ਲਾਈ ਆ ਮੁੱਖ ਮੰਤਰੀ ਨੇ ਕਿ ਜਾਓ ਇਹਨਾਂ ਧਰਮ ਸਥਾਨਾਂ 'ਤੇ ਜਾ ਕੇ ਪ੍ਰਣ ਲੈ ਕੇ ਆਓ ਕਿ ਆਪਾਂ ਚੰਗੀ ਜ਼ਿੰਦਗੀ ਬਿਤਾਉਣੀ ਆ, ਚੰਗਾ ਸਿਹਤ ਰੱਖਣੀ ਆ ਔਰ ਈਸ਼ਵਰ ਦਾ ਆਸ਼ੀਰਵਾਦ ਆਪਣੇ ਹਰ ਕਾਰੋਬਾਰ ਦੇ ਵਿੱਚ ਲੈਣਾ। ਸੋ ਅੱਜ ਸਾਰੇ ਇਹ ਸ਼ਰਧਾਂਜਲੂ ਜਿਹੜੇ ਨੇ ਇਹ ਵੱਖ-ਵੱਖ ਥਾਵਾਂ 'ਤੇ ਜਾਣਗੇ। ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ, ਜਿਨ੍ਹਾਂ ਨੇ ਬਹੁਤ ਬਖੂਬੀ ਦੇ ਨਾਲ ਇਹ ਸਾਰਾ ਅਰੇਂਜਮੈਂਟ ਜਿਹੜਾ ਕੀਤਾ। ਔਰ ਮੈਂ ਇੱਕ ਵਾਰੀ ਫੇਰ ਪੰਜਾਬ ਦੇ ਲੋਕਾਂ ਨੂੰ ਮੁਬਾਰਕ ਦਿੰਦਾ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਯਾਤਰਾ ਜਿਹੜੀ ਆ ਪੰਜਾਬ ਦੇ ਹਰ ਕੋਨੇ 'ਚੋਂ ਸ਼ੁਰੂ ਕਰਕੇ ਤੀਰਥ ਸਥਾਨਾਂ 'ਤੇ ਜਾ ਕੇ ਲੋਕਾਂ ਦੇ ਜਿਹੜੇ ਇੱਕ ਵਿਸ਼ਵਾਸ ਤੇ ਸ਼ਰਧਾ ਦਾ ਕੇਂਦਰ ਆ, ਉੱਥੇ ਨਤਮਸਤਕ ਹੋਣ ਦਾ ਮੌਕਾ ਦਿੱਤਾ। ਧੰਨਵਾਦ।
ਰਮੇਸ਼ ਚੰਦਰ ਭਾ।
ਕਿੱਥੋਂ ਦੇ ਰਹਿਣ ਵਾਲੇ?
ਗੁਰਦਾਸਪੁਰ ਰਹਿਣ ਵਾਲੇ, ਸ਼ੰਕਰ ਨਗਰ।
ਕਿੱਥੇ ਚੱਲੇ ਜੇ?
ਅਸੀਂ ਚੱਲੇ ਆ ਜੀ ਟੂਰ ਤੇ, ਮਾਤਾ ਦੇ ਦਰਸ਼ਨ ਕਰਨ, ਆਪਣੇ ਗੁਰਦੁਆਰਿਆਂ ਦੇ ਦਰਸ਼ਨ ਕਰਨ। ਭਗਤ ਮਾਨ ਕੇਜਰੀਵਾਲ ਜੀ ਦੇ ਬੜੇ ਧੰਨਵਾਦੀ ਆ ਕਿ ਜਿਹੜੇ ਬਜ਼ੁਰਗਾਂ ਨੂੰ ਇੱਥੋਂ ਤੱਕ ਸੈਰ ਕਰਾਉਂਦੇ ਆ ਔਰ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਆ ਕਿ ਅੱਗੇ ਅੱਗੇ ਮਹਾਰਾਜ ਉਹਨਾਂ ਨੂੰ ਇਸ ਤੋਂ ਵੀ ਵੱਡੀ ਪ੍ਰਧਾਨ ਮੰਤਰੀ ਸੀਟ ਦੇਵੇ।
ਮੈਂ ਗੁਰਦਾਸਪੁਰ ਨਿਵਾਸੀ ਮਮਤਾ ਗੋਇਲ। ਵੀ ਭਗਵੰਤ ਮਾਨ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ ਮਾਤਾ ਦੇ ਜਾਣ ਦਾ, ਵੀ ਸਾਰਿਆਂ ਨੂੰ ਸ਼ਹਿਰ ਵਾਸੀਆਂ ਨੂੰ ਸੁਵਿਧਾ ਦਿੱਤੀ ਆ, ਅਸੀਂ ਉਸ ਤੋਂ ਸ਼ਹਿਰ ਨਿਵਾਸੀ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਉਹਨਾਂ ਦੇ ਉਪਰਾਲੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਉਪਰਾਲਾ ਅੱਜ ਤੱਕ ਇਹ ਸ਼ਹਿਰ ਵਿੱਚ ਸ਼ੁਰੂ ਨਹੀਂ ਹੋਇਆ ਸੀ। ਉਹਨਾਂ ਦੀ ਯੋਜਨਾ ਦੇ ਅਧੀਨ ਹਰ ਅਮੀਰ ਗਰੀਬ ਇੱਕ ਆਪਣੇ ਦਰਸ਼ਨਾਂ ਨੂੰ ਜਾ ਸਕਦਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ।
ਤੁਹਾਨੂੰ ਕੀ ਲੱਗਦਾ ਵੀ ਇਦਾਂ ਦੀ ਜਿਹੜੀ ਬੱਸ ਸਰਵਿਸ ਹੋਣੀ ਚਾਹੀਦੀ ਹੈ ਜਿੱਦਾਂ ਤੀਰਥ ਯਾਤਰਾ ਜਾਣ ਵਾਸਤੇ?
ਇਹ ਜ਼ਰੂਰ ਹੋਣੀ ਚਾਹੀਦੀ ਹੈ ਤੇ ਪਰ ਇਹ ਉਪਰਾਲਾ ਪਹਿਲੀ ਵਾਰੀ ਹੀ ਇਹਨਾਂ ਨੇ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਸ਼ਹਿਰ ਵਾਸੀ ਧੰਨਵਾਦ ਕਰਦੇ ਹਾਂ। ਅਗਲੀ ਵਾਰੀ ਹੁੰਮ ਹੁਮਾ ਕੇ ਉਹਨਾਂ ਦੀ ਮਿਹਰਬਾਨੀ ਨਾਲ ਭਾਵੇਂ ਦੋ ਬੱਸਾਂ ਹੀ ਜਾਣਗੀਆਂ, ਸਾਨੂੰ ਉਹਨਾਂ ਤੇ ਪੂਰੀ ਪੂਰੀ ਆਸ਼ਾ ਹੈ।
ਅੱਜ ਕਿੱਥੇ ਕਿੱਥੇ ਚੱਲੇ ਤੁਸੀਂ?
ਅੱਜ ਅਸੀਂ ਪਹਿਲਾਂ ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ ਤੇ ਅਨੰਦਪੁਰ ਸਾਹਿਬ ਮੱਥਾ ਟੇਕਦੇ ਅਸੀਂ ਵਾਪਸ ਆਪਣੇ ਗੁਰਦਾਸਪੁਰ ਵਿੱਚ ਆਵਾਂਗੇ।
ਕਿੰਨੇ ਦਿਨ ਦਾ ਟੂਰ ਹੈ ਜੀ ਤੁਹਾਡਾ?
ਇਹ 2 ਦਿਨ ਦਾ, ਅੱਜ ਜਾਵਾਂਗੇ ਤੇ ਕੱਲ ਦੀ ਸਾਡੀ ਵਾਪਸੀ ਹੈ ਜੀ। ਤੇ ਜੋ ਮਤਲਬ ਬੱਸ ਵਿੱਚ ਅਰੇਂਜਮੈਂਟ ਕੀਤਾ ਗਿਆ ਬਹੁਤ ਵਧੀਆ ਵਾ, ਵੀ ਖਾਣਾ ਤੱਕ ਵੀ ਅਸੀਂ ਨਾਲ ਨਹੀਂ ਲੈ ਕੇ ਆਏ, ਉਹਨਾਂ ਨੇ ਉੱਥੇ ਸਾਨੂੰ ਪ੍ਰੋਵਾਈਡ ਕਰਨਾ, ਸਾਰੀ ਚੀਜ਼ ਦੇਣੀ ਹੈ। ਚਾਹ ਪਾਣੀ ਜੋ ਮੈਡੀਸਿਨ ਆ ਉਹਨਾਂ ਨੇ ਉਹ ਵੀ ਚੈੱਕਅਪ ਪਹਿਲਾਂ ਕੀਤਾ ਤੇ ਜੋ ਮੈਡੀਸਿਨ ਰਸਤੇ 'ਚ ਲੋੜ ਪਈ ਉਹ ਸਾਨੂੰ ਉਹ ਵੀ ਅਰੇਂਜਮੈਂਟ ਕਰਕੇ ਦੇਣਗੇ।
ਨਮਸਕਾਰ ਭਾਈ, ਮੇਰਾ ਨਾਮ ਭਾਈ ਗੌਰਵ ਕੁਮਾਰ ਜੀ ਤੇ ਅੱਜ ਅਸੀਂ ਜਾ ਰਹੇ ਹਾਂ ਮਾਤਾ ਚਿੰਤਪੁਰਨੀ, ਨੈਣਾ ਦੇਵੀ ਤੇ ਅਨੰਦਪੁਰ ਸਾਹਿਬ। ਸ਼੍ਰੀ ਭਗਵੰਤ ਮਾਨ ਜੀ ਦੇ ਅਗਵਾਈ ਹੇਠਾਂ ਥੱਲੇ ਸ਼੍ਰੀ ਸਾਡੇ ਰਮਨ ਬਹਿਲ ਜੀ, ਜੋ ਕਿ ਐਮਐਲਏ ਦੇ ਦਾ, ਉਹ ਅੱਜ ਸਾਨੂੰ ਸਾਡੀ ਝੰਡੀ ਦੇ ਕੇ ਤੁਹਾਨੂੰ ਯਾਤਰਾ ਰਵਾਨਾ ਕਰਨਗੇ। ਅਸੀਂ ਰਮਨ ਬਹਿਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਧਰ ਸ਼੍ਰੀ ਭਗਵੰਤ ਮਾਨ ਜੀ ਦਾ। ਆਮ ਪਾਰਟੀ ਜਿੰਦਾਬਾਦ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।